ਜਿਹੜੀਆਂ ਸਰਕਾਰਾਂ ਬਿਲਕੁਲ ਸੁੱਤੀਆਂ ਨੇ, ਇਹਨਾਂ ਪਿੰਡਾਂ ਦੇ ਵਿੱਚ ਅਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਪਾਰਲੇ ਪਾਸੇ ਵੀ ਆਣ ਕੇ ਉਹਨਾਂ ਨਹੀਂ ਵੇਖਿਆ। ਜੇ ਇਸੇ ਤਰੀਕੇ ਦੇ ਨਾਲ ਪਾਣੀ ਵਧਦਾ ਰਿਹਾ ਤੇ ਸਾਨੂੰ ਕੋਈ ਉਮੀਦ ਨਹੀਂ ਹੈ ਵੀ ਆਪਾਂ ਕਣਕ ਵੀ ਜਿਹੜੀ ਉਹ ਬੀਜ ਸਕੀਏ।
ਨੁਕਸਾਨ ਹੋ ਗਿਆ ਮੇਰਾ 100 ਕਿੱਲਾ ਝੋਨਾ ਜੀ ਭਾਜੀ, ਮੰਨ ਲਓ 100 ਕਿੱਲੇ ਚੋਂ ਮੰਨ ਲਓ 10 ਕਿੱਲੇ ਦੀ ਆਸ ਨਹੀਂ ਮੈਨੂੰ ਹੈਗੀ।
ਤੁਸੀਂ ਵੇਖ ਰਹੇ ਹੋ ਚੈਨਲ ਦਾ ਏਕੇ ਨਿਊਜ਼ ਤੇ ਮੈਂ ਹਾਂ ਸਿਮਰਨ ਬਾਜਵਾ। ਕੁਦਰਤ ਦੇ ਰੰਗ ਨਿਆਰੇ, ਕਿਤੇ ਪਾਣੀ ਨੂੰ ਤਰਸ ਰਹੇ ਤੇ ਕਿਤੇ ਪਾਣੀ ਨੇ ਮਾਰੇ। ਇਸ ਵੇਲੇ ਅਸੀਂ ਪਹੁੰਚੇ ਹਾਂ ਰਮਦਾਸ ਦੇ ਨਜ਼ਦੀਕ ਪੈਂਦੇ ਪਿੰਡ ਨਿਸੋਕੇ, ਜਿੱਥੇ ਕਿ ਧੁੱਸੀ ਬੰਨ੍ਹ ਟੁੱਟਣ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਧੁੱਸੀ ਬੰਨ੍ਹ ਬੰਨ੍ਹਣ ਦੀ ਲਾਈ ਗੁਹਾਰ। ਮਾੜੇ ਟਾਈਮ ਦੀ ਮਾਰ ਬੁਰੀ ਜਿੱਥੇ ਪੈਂਦੀ ਉਹੀ ਜਾਣੇ, ਭੁੱਖ ਵੀ ਲੱਗਣੋਂ ਹਟ ਜਾਂਦੀ ਜਦੋਂ ਮੁੱਕਦੇ ਢੋਲ ਚੋਂ ਦਾਣੇ। ਆਪਣਾ ਕੌਣ ਕੌਣ ਬੇਗਾਨਾ, ਇਹ ਵਕਤ ਫੈਸਲੇ ਕਰਦਾ ਏ। ਸਿਮਰਨ ਬਾਜਵਾ। ਜਦੋਂ ਲੋੜ ਪਈ ਤੇ ਕੋਈ ਵਿਰਲਾ ਹੀ ਬਾਂਹ ਫੜਦਾ ਏ, ਕੋਈ ਵਿਰਲਾ ਹੀ ਬਾਂਹ ਫੜਦਾ ਏ। ਵੇਖ ਰਹੇ ਹੋ ਚੈਨਲ ਦਾ ਏਕੇ ਨਿਊਜ਼, ਪੱਤਰਕਾਰ ਅਮਰੀਕ ਸਿੰਘ ਲੌਂਗੋਵਾਲ ਅਤੇ ਸੋਨੂ ਸਿੰਘ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਦਲਜੀਤ ਸਿੰਘ ਜੀ ਨਿਸੋਕੇ, ਮੇਰਾ ਪਿੰਡ ਨਿਸੋਕੇ ਆ ਜੀ। ਆਪਾਂ ਸਾਰੇ ਨਿਸੋਕਿਆਂ ਦੇ ਵਾਸੀ ਹਾਂ ਜੀ। ਬੇਨਤੀ ਹੈ ਜੀ, ਆਹ ਸਾਰਾ ਜਿਹੜਾ ਤੁਸੀਂ ਪਾਣੀ ਦੇਖ ਰਹੇ ਹੋ, ਇਹ ਸਾਡੇ ਨਿਸੋਕਿਆਂ ਦੀ ਸਾਰੀ ਜ਼ਮੀਨ ਹੈ ਜੀ। ਪਾਰਲਾ ਪਾਸਾ ਜਿਹੜਾ ਧੁੱਸੀ ਬੰਨ੍ਹ ਤੋਂ ਐਸਲੇ ਪਾਸੇ ਹੈ ਜੀ। ਇਹ ਦਰਿਆ ਤੋਂ ਇੱਕ ਬੰਨ੍ਹ ਅੱਗੇ, ਇਹ ਤੋਂ ਬੰਨ੍ਹ ਅੱਗੇ ਹੈ ਜੀ। ਜਦੋਂ ਦਰਿਆ ਦਾ ਲੈਵਲ ਉੱਚਾ ਹੋਇਆ, ਪਾਣੀ ਬੇਹਿਸਾਬ ਛੱਡਿਆ ਗਿਆ, ਕਿਉਂਕਿ 88 ਤੇ ਦੱਸਦੇ ਕਿ 88 ਤੇ ਪਾਣੀ ਬੜਾ ਆਇਆ ਸੀਗਾ, ਪਰ ਐਰਕੀ ਜਿਹੜਾ ਪਾਣੀ ਹੈ, ਜਿੱਥੇ 88 ਦੇ ਵਿੱਚ ਪਾਣੀ ਨਹੀਂ ਚੜ੍ਹਿਆ, ਉਹਨਾਂ ਡੇਰਿਆਂ ਤੱਕ, ਉਹਨਾਂ ਪਿੰਡਾਂ ਦੇ ਵਿੱਚ ਵੀ 88 ਤੋਂ ਵੱਧ ਪਾਣੀ, ਜਿਹੜਾ ਤਿੰਨ ਗੁਣਾ ਪਾਣੀ ਜਿਹੜਾ ਜ਼ਿਆਦਾ ਆਇਆ, ਇੰਨਾ ਪਾਣੀ ਪਿੱਛੋਂ ਜਿਹੜਾ ਛੱਡ ਦਿੱਤਾ ਗਿਆ ਸੀ। ਫਿਰ ਬੰਨ੍ਹ ਸਾਹਮਣੇ ਦਰਿਆ ਤੋਂ ਜਦੋਂ ਬੰਨ੍ਹ ਟੁੱਟਾ, ਪਹਿਲਾਂ ਆਹ ਬੰਨ੍ਹ ਭਰਿਆ ਜਿਹੜਾ ਧੁੱਸੀ ਦਾ ਅੰਦਰਲਾ ਇਲਾਕਾ ਸੀਗਾ। ਇਹ ਨਿਸੋਕਿਆਂ ਦੇ ਪਿੰਡ ਦੀ ਜ਼ਮੀਨ ਹੈ ਸਾਰੀ। ਇੱਥੇ ਜਿਹੜਾ ਝੋਨਾ ਸੀਗਾ, ਜੋ ਵੀ ਕਮਾਦ ਸੀਗਾ, ਸਾਰੀ ਚੀਜ਼ ਇਹ ਸਾਰੀ ਜਿਹੜੀ ਬਿਲਕੁਲ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਝੋਨਾ ਬਿਲਕੁਲ ਨਹੀਂ ਦਿਖਣ ਡਿਆ, ਜਿਹੜਾ ਬਿਲਕੁਲ 100% ਜਿਹੜਾ ਝੋਨਾ ਇਹ ਖਤਮ ਹੋ ਚੁੱਕਿਆ। ਫਿਰ ਇਹ ਜਦੋਂ ਬੰਨ੍ਹ ਟੁੱਟਾ, ਇਹ ਵਾਲਾ ਬੰਨ੍ਹ ਭਰਿਆ ਤੇ ਫਿਰ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜ਼ੂਮ ਕਰਕੇ ਕਿ ਉੱਥੋਂ ਜਿਹੜਾ ਬੰਨ੍ਹ ਟੁੱਟਾ ਤੇ ਇਹ ਵਾਲਾ ਪਾਣੀ ਫਿਰ ਉੱਧਰ ਨਿਕਲਿਆ। ਅੱਜ ਘੱਟੋ ਘੱਟ ਵੀ 8-9 ਦਿਨ ਹੋ ਚੁੱਕੇ ਨੇ, ਇਸੇ ਤਰ੍ਹਾਂ ਲਗਾਤਾਰ ਜਿਹੜਾ ਪਾਣੀ ਇੱਥੋਂ ਦੀ ਚੱਲ ਰਿਹਾ। ਇੱਧਰੋਂ ਵੀ ਬੰਨ੍ਹ ਟੁੱਟ ਗਿਆ, ਫਿਰ ਉੱਧਰੋਂ ਸਾਹਮਣੇ ਸਾਡੇ ਪਿੰਡ ਦੇ ਪਰਲੇ ਪਾਸੇ ਨਾਲ ਹੀ ਉੱਧਰੋਂ ਬੰਨ੍ਹ ਟੁੱਟਾ ਤੇ ਉਹ ਪਿੰਡ ਸਾਡਾ ਪਾਣੀ, ਜਿਹੜਾ ਪਾਣੀ ਪਿੰਡ ਦੇ ਵਿੱਚ ਘਿਰ ਗਿਆ, ਜਿਹੜਾ ਪਾਣੀ ਸਾਰਾ ਪਿੰਡ ਦੇ ਵਿੱਚ ਵੜਿਆ। ਚਾਰ ਚੁਫੇਰੇ ਪਿੰਡ ਦੇ ਪਾਣੀ ਜਿਹੜਾ ਘੱਟੋ ਘੱਟ ਵੀ 5-5 ਫੁੱਟ, 6-6 ਫੁੱਟ ਪਾਣੀ ਸੀ। ਨੀਵੇਂ ਘਰਾਂ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਚੜ੍ਹ ਗਿਆ। ਕਈਆਂ ਘਰਾਂ ਦੇ ਵਿੱਚ ਜਿਹੜਾ ਸਮਾਨ ਭਿੱਜ ਗਿਆ, ਕਾਫੀ ਨੁਕਸਾਨ ਲੋਕਾਂ ਦਾ। ਡੇਰਿਆਂ ਤੇ ਆਪਾਂ ਗਏ ਆਂ ਇੱਕ ਦੋ ਤੇ, ਉਹਨਾਂ ਤੇ ਜਾ ਕੇ ਵੇਖਿਆ ਕਿ ਜਿਹੜੇ ਉਹਨਾਂ ਦੀਆਂ ਨੀਹਾਂ ਬੈਠ ਗਈਆਂ, ਪਾੜ ਗਏ ਜਿਹੜੇ ਡੇਰੇ ਵੀ, ਉਹਨਾਂ ਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਸੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਜਿਹੜੇ ਬੰਨ੍ਹ ਤੁਸੀਂ ਦੇਖ ਰਹੇ ਹੋ ਸਾਰੇ ਧੁੱਸੀ ਦੇ, ਇਹ ਬਿਲਕੁਲ ਖਤਮ ਹੋ ਚੁੱਕੇ ਨੇ, ਕਿਉਂਕਿ ਪਾਣੀ ਇੰਨਾ ਜ਼ਿਆਦਾ ਆਇਆ ਕਿ ਸਾਰੇ ਤੁਸੀਂ ਫਿਰ ਕੇ ਵੇਖੋਗੇ ਤੇ ਪਾੜ ਪਏ ਨੇ, ਜਿੱਥੋਂ ਨਹੀਂ ਵੀ ਟੁੱਟਾ ਉੱਥੇ ਪਾੜ ਪਿਆ ਉਹ ਬੰਨ੍ਹ ਦੇ ਵਿੱਚ। ਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਜਿਹੜੇ ਬੰਨ੍ਹ ਜਿਹੜੇ ਆ ਪੱਕੇ ਕੀਤੇ ਜਾਣ, ਚੰਗੀ ਤਰ੍ਹਾਂ ਜਿਹੜੀ ਇਹਨਾਂ ਦੀ ਮੁਰੰਮਤ ਕਰਕੇ ਬਿਲਕੁਲ ਵਧੀਆ ਕੀਤੇ ਜਾਣ, ਕਿਉਂਕਿ ਆਪਾਂ ਜਿਹੜਾ ਨੁਕਸਾਨ ਝੱਲ ਰਹੇ ਹਾਂ, ਅਗਾਂਹ ਜਿਹੜੇ ਸਾਡੇ ਬੱਚੇ ਆ ਉਹਨਾਂ ਦੇ ਆਉਣ ਵਾਸਤੇ ਜਿਹੜਾ ਇਹ ਜਿਹੜਾ ਪ੍ਰਬੰਧ ਕੀਤਾ ਜਾਵੇ ਕਿ ਉਹ ਜਿਹੜੇ ਇਹਨਾਂ ਮੁਸੀਬਤਾਂ ਤੋਂ ਨਾ ਲੰਘਣ।
ਸੋ ਤੁਸੀਂ ਦੇਖ ਸਕਦੇ ਹੋ ਕਿ ਉਧਰ ਵੀ ਬੰਨ੍ਹ ਟੁੱਟਾ, ਇੱਧਰ ਵੀ ਬੰਨ੍ਹ ਟੁੱਟਾ। ਇਹ ਵੀ ਵੀਰ ਸਾਰੇ ਮੇਰੇ ਨਾਲ ਨਿੱਸੋਕਿਆਂ ਦੇ ਨੇ। ਇਹਨਾਂ ਦੀ ਜ਼ਮੀਨ ਜਿਹੜੀ ਸਾਰੀ ਇੱਧਰ ਪਾਰ ਆ, ਇਹਨਾਂ ਦਾ ਝੋਨਾ ਜਿਹੜਾ 100% ਖਤਮ ਹੋ ਚੁੱਕਾ ਹੈ। ਇੰਨਾ ਕੁ ਨੁਕਸਾਨ ਹੋਇਆ ਕਿ ਆਪਾਂ ਦੱਸ ਨਹੀਂ ਸਕਦੇ। ਤੇ ਸੋ ਤੁਹਾਡਾ ਵੀ ਧੰਨਵਾਦ ਹੈ, ਤਿੰਨੇ ਚੈਨਲ ਜਿਹੜੇ ਤੁਸੀਂ ਆਏ ਜੇ, ਬਹੁਤ ਬਹੁਤ ਆਪ ਜੀ ਦਾ ਸ਼ੁਕਰੀਆ ਹੈ ਕਿ ਜੋ ਵੀ ਤੁਸੀਂ ਆਪ ਜੀ ਨੇ ਕਰਾਇਆ, ਕੀਤੀ ਹੈ, ਰਿਪੋਰਟ ਕੀਤੀ ਹੈ ਤੇ ਸੰਗਤਾਂ ਤੱਕ, ਸਰਕਾਰ ਤੱਕ ਤੁਹਾਡੇ ਥਰੂ ਜਿਹੜੀ ਗੱਲ ਪਹੁੰਚਣੀ ਹੈ ਤੇ ਜਿਹੜੀ ਮਦਦ ਆ, ਉਹ ਸਾਰੇ ਵੀਰ, ਜਿਹੜਾ ਪੰਜਾਬ ਆ, ਉਹ ਪੰਜਾਬ ਦੇ ਨਾਲ ਖੜਿਆ, ਕਿਉਂਕਿ ਪੰਜਾਬ ਤੁਹਾਨੂੰ ਪਤਾ ਹੈ ਹਰ ਇੱਕ ਜਗ੍ਹਾ ਜਾ ਕੇ ਮਦਦ ਕਰਦਾ ਹੈ। ਜੇ ਹਿਮਾਚਲ 'ਚ ਮਦਦ ਲੋੜ ਪੈਂਦੀ, ਉੱਥੇ ਮਦਦ ਕਰਦਾ। ਜਿਹੜੀਆਂ ਸਰਕਾਰਾਂ ਬਿਲਕੁਲ ਸੁੱਤੀਆਂ ਨੇ, ਇਹਨਾਂ ਪਿੰਡਾਂ ਦੇ ਵਿੱਚ ਅਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਪਾਰਲੇ ਪਾਸੇ ਵੀ ਆਣ ਕੇ ਉਹਨਾਂ ਨਹੀਂ ਵੇਖਿਆ। ਸੋ ਬੇਨਤੀ ਹੈ ਉਹਨਾਂ ਨੂੰ ਵੀ ਕਿ ਸਰਕਾਰ ਨੂੰ ਸਾਡੀ ਜਿਹੜੀ ਉਹ ਸਾਰ ਲਈ ਜਾਏ, ਸਾਡੀ ਬਾਂਹ ਫੜੀ ਜਾਏ। ਤੋ ਆਪ ਜੀ ਦੇ ਚੈਨਲ ਦੇ ਥਰੂ ਦੇ ਸਾਨੂੰ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਸਾਡੀ ਆਣ ਕੇ ਮਦਦ ਕੀਤੀ ਜਾਵੇ। ਕੋਈ ਵੀ ਜਿਹੜੀ ਹੈ ਨੁਕਸਾਨ ਹੈ, ਜਿਹੜਾ ਝੋਨੇ 100% ਨੁਕਸਾਨ ਹੋ ਚੁੱਕਾ ਹੈ, ਉਹਨਾਂ ਦਾ ਜੋ ਵੀ ਬਣਦਾ ਆ, ਉਹ ਵੀ ਸਰਕਾਰ ਵੱਲੋਂ ਅਸੀਂ ਮੰਗ ਕਰਦੇ ਹਾਂ ਕਿ ਦਿੱਤਾ ਜਾਏ। ਗਾਂਹ ਜਿਹੜੀ ਆਉਣ ਵਾਲੀ ਫਸਲ ਆਪਾਂ ਕਣਕ ਬੀਜਣੀ ਹੈ, ਅੱਜ ਵੀ ਪਾਣੀ ਆਪਾਂ ਸਵੇਰੇ ਇੱਥੇ ਆਏ ਸੀਗੇ, ਪਾਰਲਾ ਪਾਸਾ, ਇਹ ਜਿਹੜੀ ਰਾਹ ਆ ਸਿੱਧਾ ਜਾ ਰਿਹਾ ਪੈਲੀਆਂ ਦੇ ਵਿੱਚ, ਪਰ ਉਦੋਂ ਪਾਣੀ ਜਦੋਂ ਸਵੇਰੇ ਆਏ ਸੀ ਆਪਾਂ, ਉਹ ਪਿਛਲੇ ਪਾਸੇ ਸੀਗਾ ਤੇ ਹੁਣ ਪਾਣੀ 2 ਘੰਟੇ ਬਾਅਦ ਆਏ ਆ ਤੇ ਇੱਥੇ ਆ ਗਿਆ ਪਾਣੀ। ਇੰਨਾ ਪਾਣੀ ਜਿਹੜਾ ਵੱਧ ਰਿਹਾ ਤੇ ਫਿਰ ਵੀ ਖਬਰ ਆਈ ਜਾ ਰਹੀ ਹੈ ਕਿ ਪਿੱਛੋਂ ਜਿਹੜਾ ਪਾਣੀ ਹੋਰ ਛੱਡਿਆ ਜਾ ਰਿਹਾ, ਸਵੇਰ ਤੱਕ ਹੋ ਸਕਦਾ ਹੋਰ ਪਾਣੀ ਵੱਧ ਜੇ। ਅਗਰ ਜੇ ਇਸੇ ਤਰੀਕੇ ਦੇ ਨਾਲ ਪਾਣੀ ਵੱਧਦਾ ਰਿਹਾ ਤੇ ਸਾਨੂੰ ਕੋਈ ਉਮੀਦ ਨਹੀਂ ਹੈ ਵੀ ਆਪਾਂ ਕਣਕ ਵੀ ਜਿਹੜੀ ਉਹ ਬੀਜ ਸਕੀਏ, ਕਿਉਂਕਿ ਇਹ ਜਿੰਨੀ ਕੁ ਮਿੱਟੀ ਰਿੱਬ ਪੈ ਚੁੱਕੀ ਹੈ, ਰੇਤਾ ਪੈ ਚੁੱਕੀ ਹੈ, ਨਾ ਤੇ ਕੰਬਾਈਨ ਚੱਲੂਗੀ ਝੋਨਾ ਵੱਢਣ ਵਾਸਤੇ, ਨਾ ਕੋਈ ਟਰੈਕਟਰ ਚੱਲੂਗਾ ਕਣਕ ਬੀਜਣ ਵਾਸਤੇ। ਜਿਹੜੀ ਮਿੱਟੀ ਇਸ ਤਰ੍ਹਾਂ ਦੀ ਆ ਰਹੀ ਹੈ ਪਹਾੜਾਂ ਦੇ ਵਿੱਚੋਂ ਖੁਰ ਖੁਰ ਕੇ ਕਿ ਜਿਹੜਾ ਟਰੈਕਟਰ ਟਰਾਲੀ ਹੈ ਜਿਹੜੀ ਉਹ ਬੜਾ ਔਖਾ ਲੰਘ ਰਿਹਾ, ਕਿਉਂਕਿ ਸੜਕਾਂ ਤੁਸੀਂ ਪਿੱਛੋਂ ਵੇਖ ਕੇ ਆਏ ਹੋ, ਸਾਰੀਆਂ ਸੜਕਾਂ ਟੁੱਟ ਚੁੱਕੀਆਂ ਨੇ ਪਾਣੀ ਦੇ ਨਾਲ। ਆਪਾਂ ਬੇਨਤੀ ਕਰਦੇ ਹਾਂ ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਇੱਧਰ ਨੂੰ ਆਣ ਕੇ ਕਰੇ ਜ਼ਰੂਰ ਸੜਕ ਤਾਣੀ, ਪਰ ਲੰਘਣ ਆਪਣੀ ਗੱਡੀ ਦੇ ਉੱਤੇ, ਜਹਾਜ਼ ਦੇ ਉੱਤੇ ਨਹੀਂ, ਹੈਲੀਕਾਪਟਰ ਦੇ ਉੱਤੇ ਨਾ ਗੇੜਾ ਮਾਰਨ। ਫਿਰ ਉਹਨਾਂ ਨੂੰ ਪਤਾ ਲੱਗੇਗਾ ਕਿ ਕਿੱਥੋਂ ਸੜਕਾਂ ਟੁੱਟੀਆਂ ਨੇ, ਕਿੱਥੋਂ ਕੀ ਹੋਇਆ ਵਾ, ਤੇ ਫਿਰ ਹੀ ਉਹ ਆਣ ਕੇ ਜਿਹੜੀ ਉਹ ਸੜਕ ਦੀ ਮੁਰੰਮਤ ਕਰਨਗੇ ਜਾਂ ਨਵੀਂ ਬਣਾ ਕੇ ਦੇਣਗੇ। ਇਹੋ ਹੀ ਬੇਨਤੀ ਹੈ ਕਿ ਜਿਹੜਾ ਸਾਡਾ ਪਿੰਡ ਦਾ ਰਾਹ ਆ ਤੇ ਆਹ ਜਿਹੜੇ ਬੰਨ੍ਹ ਆ, ਇਹ ਬਿਲਕੁਲ ਸਹੀ ਤਰੀਕੇ ਦੇ ਨਾਲ ਸਹੀ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਬਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਨਿਊਜ਼ ਵਾਲੇ ਸਾਡੇ ਇਲਾਕੇ 'ਚ ਆਣ ਕੇ ਸਾਡੀ ਖਬਰ ਸਾਰ ਪੁੱਛਦੇ ਨੇ। ਇੱਕ ਬੇਨਤੀ, ਮੈਂ ਪਿੰਡ ਨੰਬਰਦਾਰ ਪਿੰਡ ਗੱਗੜ ਤੋਂ ਭੁਪਿੰਦਰ ਸਿੰਘ। ਮੈਂ ਇੱਧਰ ਆਇਆ ਸੀ ਥੋੜ੍ਹਾ ਰਿਸ਼ਤੇਦਾਰਾਂ ਨੂੰ ਅੱਗੇ ਪਿੱਛੇ ਕਰਨ, ਪਾਣੀ ਦੀ ਸਤ੍ਹਾ ਸੁਣ ਕੇ। ਸਾਡੇ ਇਲਾਕੇ ਨੂੰ ਇੰਨੀ ਮਾਰ ਪਈ ਏ, 100% ਕਿਸੇ ਦਾ ਕੋਈ ਮੰਨ ਲਓ ਘਰ ਨਹੀਂ ਰਿਹਾ, ਕੋਈ ਤੂੜੀ ਨਹੀਂ ਰਹੀ, ਕੋਈ ਮਾਲ ਰਿਹਾ, ਸਭਨਾਂ ਲੋਕਾਂ ਦੇ ਕੋਠੇ ਢਹਿ ਗਏ ਨੇ, ਪਾਣੀ ਵੜ ਗਿਆ, ਮੰਨ ਲਓ ਬਹਿ ਗਈਆਂ ਨੀਹਾਂ, ਬਹੁਤ ਨੁਕਸਾਨ ਹੋਇਆ, ਜਿਹਦੇ ਵਿੱਚ ਸਾਡੀ ਪੰਜਾਬ ਸਰਕਾਰ ਨੇ ਅਜੇ ਤੱਕ ਸਾਡੀ ਕੋਈ ਸਾਰ ਨਹੀਂ ਲਈ। ਆਏ ਨੇ ਰਮਦਾਸੋਂ ਘੁੰਮ ਕੇ ਗੱਡੀਆਂ ਤੁਰ ਗਏ ਨੇ। ਆਹ ਜਿਹੜੇ ਸਿੱਖ ਭਰਾ ਨੇ ਸਾਡੇ, ਜਿਨ੍ਹਾਂ ਨੇ ਸਾਡਾ ਦਿਨ ਰਾਤ ਮੋਢੇ ਨਾਲ ਮੋਢਾ ਜੋੜ ਕੇ ਸਿੱਖ ਸੰਗਤਾਂ ਨੇ ਸਾਡੇ ਲੋਕਾਂ ਵਾਸਤੇ ਚੂਰੀ, ਮਤਲਬ ਤੂੜੀ, ਚੌਕਰ, ਖਲ, ਮੰਨ ਲਓ ਖਾਣ ਦਾ ਸਮਾਨ, ਹਰ ਚੀਜ਼ ਸੁਵਿਧਾ ਕੀਤੀ ਹੈ। ਇਸ ਕਰਕੇ ਵੀ ਤੁਸੀਂ ਆਖੋ ਸਾਨੂੰ ਇੰਨੀ ਮਾਰ ਪਈ ਹੈ ਵੀ ਅਸੀਂ ਕੋਈ ਦੱਸ ਨਹੀਂ ਸਕਦੇ।
ਬਹੁਤ ਮਾਰ ਪਈ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸੰਗਤਾਂ ਸਾਰੇ ਮੇਰੇ ਲਾਗੇ ਬੈਠੀਆਂ ਨੇ, ਇਹ ਨਿਸੋਕੇ ਦੀ ਸੰਗਤ ਹੈ, ਸਿੰਘੋਕੇ, ਬਾਕੀ ਬਾਰਡਰ ਬੈਲਟ ਪਿੰਡ ਘੋਨਿਆ ਤੇ ਪਿੱਛੋਂ ਲੈ ਗੁਰਦਾਸਪੁਰ ਤੋਂ ਲੈ ਕੇ ਕਿੱਥੇ ਉਹ ਆਪਣਾ ਸਾਡਾ ਹੈਗਾ ਕੱਕੜ ਮੰਜ, ਇਹ ਤੋਂ ਵੀ ਦੂਰ, ਇਸ ਤੋਂ ਵੀ ਦੂਰ ਸਾਡੇ ਜਿੰਨੇ ਬਾਰਡਰ ਦੇ ਬੈਲਟ ਪੂਰੇ ਤਹਿਸ ਨਹਿਸ ਹੋ ਗਏ ਨੇ, ਮਤਲਬ ਪੂਰੇ ਨੁਕਸਾਨ ਹੋ ਗਿਆ। ਮੇਰਾ 100 ਕਿੱਲਾ ਝੋਨਾ ਜੀ ਭਾਜੀ, ਮਤਲਬ 100 ਕਿੱਲੇ ਚੋਂ ਮਤਲਬ 10 ਕਿੱਲੇ ਦੀ ਆਸ ਨਹੀਂ ਮੈਨੂੰ ਹੈਗੀ। ਮੇਰਾ 60 ਤੋਂ 65 ਲੱਖ ਦਾ ਮੇਰਾ ਇਕੱਲੇ ਦਾ ਨੁਕਸਾਨ ਹੋ ਗਿਆ, ਲੋਕਾਂ ਦੀ ਸਾਰ ਤੋਂ। ਤੇ ਅਸੀਂ ਕਰਦੇ ਵੀ ਮੈਂ ਥੋੜ੍ਹਾ ਜ਼ਰੂਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਣ ਕੇ ਸਾਡੇ ਲੋਕਾਂ 'ਚ ਸਾਡੀ ਗੱਲ ਸੁਣੀ ਹੈ, ਸਾਡਾ ਤੁਹਾਂ ਦੁੱਖ ਸੁੱਖ ਸੁਣਿਆ, ਬਹੁਤ ਬਹੁਤ ਧੰਨਵਾਦ।